ਅਚਲ ਬਟਾਲੇ ਮੇਲੇ ਵਿੱਚ ਬਾਰਾਂ ਸਾਲ ਦੇ ਬਾਲਕ ਦੀ ਅਗਨੀ ਪ੍ਰੀਖਿਆ। ਜਦੋਂ ਅਚਲ ਵਿੱਚ ਬਟਾਲੇ ਦਾ ਮੇਲਾ ਸੀ ਅਤੇ ਨਾਨਕ ਜੀ ਨੇ ਸਾਰੇ ਸਿੱਧਾਂ ਦੀ ਸ਼ਕਤੀ ਖੋਹ ਲਈ ਜੋ ਲੋਕਾਂ ਨੂੰ ਡਰਾ ਰਹੇ ਸਨ, ਉਦੋਂ ਉੱਥੇ ਇੱਕ ਸਾਧ ਸੰਗਤ ਵਿੱਚੋਂ ਵਿਅਕਤੀ ਆਪਣੇ ਪੁੱਤਰ ਨੂੰ ਲੈ ਕੇ ਆਇਆ। ਬਾਰਾਂ ਸਾਲ ਦਾ ਪੁੱਤਰ ਸੀ। ਉਸਨੇ ਕਿਹਾ ਕਿ ਨਾਨਕ ਜੀ, ਮੇਰੇ ਘਰ ਔਲਾਦ ਨਹੀਂ ਸੀ ਹੁੰਦੀ। ਮੈਂ ਮਨ ਵਿੱਚ ਸੋਚਿਆ ਸੀ ਕਿ ਜੇ ਮੇਰੇ ਘਰ ਪੁੱਤਰ ਹੋਵੇਗਾ ਤਾਂ ਤੁਹਾਡੇ ਅੱਗੇ ਭੇਟ ਕਰਾਂਗਾ। ਹੁਣ ਆਹ ਬਾਰਾਂ ਸਾਲ ਦਾ ਹੋ ਗਿਆ ਹੈ, ਤੁਹਾਡੇ ਚਰਨਾਂ 'ਚ ਭੇਟ ਕਰਨ ਲਈ ਲੈ ਕੇ ਆਇਆ ਹਾਂ। ਨਾਨਕ ਜੀ ਨੇ ਕਿਹਾ ਕਿ ਅਗਨੀ ਜਲ ਰਹੀ ਹੈ, ਇਸ ਅਗਨੀ ਵਿੱਚ ਬੈਠ ਜਾ। ਉਹ ਪੁੱਤਰ ਨਾਨਕ ਜੀ ਦੇ ਆਗਿਆ ਅਨੁਸਾਰ ਅਗਨੀ ਵਿੱਚ ਬੈਠ ਗਿਆ, ਬਿਲਕੁਲ ਨਾ ਡਰਿਆ। ਸਵਾ ਪਹਿਰ ਉਹ ਅਗਨੀ 'ਚ ਬੈਠਾ ਰਿਹਾ। ਅਗਨੀ ਦਾ ਜਰਾ ਵੀ ਤਾਪ ਉਸਨੂੰ ਨਹੀਂ ਲੱਗਿਆ ਅਤੇ ਨਾਨਕ ਜੀ ਨੇ ਸਵਾ ਪਹਿਰ ਬਾਅਦ ਉਸਨੂੰ ਆਵਾਜ਼ ਮਾਰ ਕੇ ਅਗਨੀ ਵਿੱਚੋਂ ਬਾਹਰ ਬੁਲਾ ਲਿਆ। ਸਾਰੇ ਲੋਕ ਪਹਿਲਾਂ ਤੇ ਬਹੁਤ ਹੈਰਾਨ ਪਰੇਸ਼ਾਨ ਸਨ ਕਿ ਨਾਨਕ ਜੀ ਨੇ ਕਿਹੋ ਜਿਹੀ ਆਗਿਆ ਦੇ ਦਿੱਤੀ ਕਿ ਇੱਕੋ ਇੱਕ ਪੁੱਤਰ ਹੈ ਇਸ ਤਰਖਾਨ ਦੇ, ਉਸ ਨੂੰ ਵੀ ਅਗਨੀ ਭੇਟਾ ਕਰ ਦਿੱਤਾ ਹੈ ਨਾਨਕ ਜੀ ਨੇ। ਪਰ ਜਦੋਂ ਸਹੀ ਸਲਾਮਤ ਉਸ ਲੜਕੇ ਨੂੰ ਵਾਪਸ ਲੈ ਆਇਆ ਤੇ ਬਹੁਤ ਪ੍ਰਸੰਨ ਹੋਏ ਸਾਰੇ, ਉਸਦੇ ਮਾਤਾ ਪਿਤਾ ਵੀ ਬਹੁਤ ਪ੍ਰਸੰਨ ਹੋਏ। ਫਿਰ ਨਾਨਕ ਜੀ ਨੇ ਕਿਹਾ ਕਿ ਅਸੀਂ ਤੇਰੇ ਤੇ ਬਹੁਤ ਪ੍ਰਸੰਨ ਹਾਂ, ਮੰਗ ਕੀ ਮੰਗਦਾ ਹੈ? ਉਸਨੇ ਕਿਹਾ ਕਿ ਤੁਹਾਡੀ ਕਿਰਪਾ ਨਾਲ ਮੇਰੇ ਕਪਾਟ ਖੁੱਲ੍ਹ ਗਏ ਨੇ, ਮੈਨੂੰ ਤ੍ਰਿਕਾਲ ਦੀ ਸੋਝੀ ਹੋ ਗਈ ਹੈ, ਆਪਣੇ ਪਿਛਲੇ ਜਨਮਾਂ ਦੇ ਕਰਮਾਂ ਦਾ ਵੀ ਪਤਾ ਲੱਗ ਗਿਆ ਹੈ। ਤੁਹਾਡੀ ਕਿਰਪਾ ਨਾਲ ਹੁਣ ਮੇਰਾ ਮਨ ਪਰਮਾਤਮਾ ਵਿੱਚ ਅਡੋਲ ਜੁੜ ਗਿਆ ਹੈ, ਸਾਰੀਆਂ ਇੱਛਾਵਾਂ ਸਮਾਪਤ ਹੋ ਗਈਆਂ ਨੇ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਫਿਰ ਨਾਨਕ ਜੀ ਨੇ ਕਿਹਾ ਕਿ ਸਾਡੀ ਖੁਸ਼ੀ ਲਈ ਕੁਛ ਮੰਗ। ਫਿਰ ਉਸ ਲੜਕੇ ਨੇ ਕਿਹਾ, ਜੇ ਕੁਝ ਦੇਣਾ ਚਾਹੁੰਦੇ ਹੋ ਤੇ ਇਸ ਸਿੱਧ ਜੋ ਮਾਯੂਸ ਹੋ ਕੇ ਬੈਠੇ ਨੇ, ਇਹਨਾਂ ਦੀ ਸ਼ਕਤੀ ਇਹਨਾਂ ਨੂੰ ਵਾਪਸ ਦੇ ਦਿਓ। ਸਿੱਧ ਬੜੇ ਹੈਰਾਨ ਹੋਏ ਕਿ ਅਸੀਂ ਲੋਕਾਂ ਨੂੰ ਡਰਾ ਰਹੇ ਸਨ, ਅਸੀਂ ਨਾਨਕ ਜੀ ਦਾ ਵਿਰੋਧ ਕਰ ਰਹੇ ਸਨ ਅਤੇ ਨਾਨਕ ਜੀ ਦੇ ਜੋ ਸਿੱਖ ਨੇ ਇੰਨੇ ਨਿਰਵੈਰ ਨੇ, ਸਾਡੇ ਨਾਲ ਵੈਰ ਕਰਨ ਦੀ ਬਜਾਏ ਸਾਨੂੰ ਸਾਡੀਆਂ ਸ਼ਕਤੀਆਂ ਵਾਪਸ ਦਿਲਾ ਰਹੇ ਨੇ। ਨਾਨਕ ਜੀ ਨੇ ਕਿਹਾ ਕਿ ਜਿਵੇਂ ਤੂੰ ਕਹੇ, ਅਸੀਂ ਤੇਰਾ ਕਹਿਆ ਟਾਲ ਨਹੀਂ ਸਕਦੇ। ਨਾਨਕ ਜੀ ਨੇ ਸਾਰੀਆਂ ਸ਼ਕਤੀਆਂ ਸਿੱਧਾਂ ਨੂੰ ਵਾਪਸ ਕਰ ਦਿੱਤੀਆਂ। ਸ਼ਕਤੀਆਂ ਵਾਪਸ ਪਾ ਕੇ ਸਿੱਧ ਬਹੁਤ ਪ੍ਰਸੰਨ ਹੋਏ ਅਤੇ ਧੰਨ ਧੰਨ ਕਹਿਣ ਲੱਗੇ ਕਿ ਨਾਨਕ ਜੀ, ਤੁਸੀਂ ਧੰਨ ਹੋ ਹੀ, ਤੁਹਾਡੇ ਸਿੱਖ ਵੀ ਬਹੁਤ ਵਿਸ਼ਾਲ ਹਿਰਦੇ ਵਾਲੇ ਧੰਨ ਨੇ। ਫਿਰ ਜਦੋਂ ਮੇਲਾ ਸਮਾਪਤ ਹੋਇਆ ਤੇ ਸਿੱਧ ਵਾਪਸ ਚਲੇ ਗਏ, ਨਾਨਕ ਜੀ ਨੂੰ ਲੜਕੇ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਹੀ ਰਹਾਂਗਾ। ਨਾਨਕ ਜੀ ਨੇ ਕਿਹਾ, ਤੂੰ ਇੱਕੋ ਇੱਕ ਔਲਾਦ ਹੈ ਆਪਣੇ ਮਾਤਾ ਪਿਤਾ ਦੀ, ਅਸੀਂ ਤੇਰੇ ਮਾਤਾ ਪਿਤਾ ਨਾਲ ਅਨਿਆਂ ਨਹੀਂ ਕਰ ਸਕਦੇ। ਤੂੰ ਆਪਣੇ ਘਰ ਹੀ ਰਹਿ, ਸਤਨਾਮ ਦਾ ਸਿਮਰਨ ਕਰਿਆ ਕਰ। ਜੋ ਤੇਰੇ ਚਰਨਾਂ ਵਿੱਚ ਆਪਣਾ ਮਨ ਜੋੜੇਗਾ ਅਤੇ ਤੇਰੀ ਆਗਿਆ ਅਨੁਸਾਰ ਨਾਮ ਜਪ ਕਰੇਗਾ, ਤੇਰੀ ਸੰਗਤ ਕਰੇਗਾ, ਉਹ ਮੁਕਤ ਹੋਏਗਾ। ਤੂੰ ਤੇ ਮੁਕਤ ਪੁਰਸ਼ ਹੈ, ਜੀਵਨ ਮੁਕਤ ਹੈ, ਪਰ ਜੋ ਤੇਰੀ ਸੰਗਤ ਕਰੇਗਾ ਉਹ ਵੀ ਮੁਕਤ ਹੋਏਗਾ। ਤੂੰ ਸਾਰੀ ਜ਼ਿੰਦਗੀ ਨਾਮ ਦਾ ਪ੍ਰਚਾਰ ਕਰ, ਨਾਮ ਜਪ ਕਰ, ਲੋਕਾਂ ਨੂੰ ਵੀ ਜਪਾ ਅਤੇ ਆਪਣੇ ਘਰ ਆਪਣੇ ਪਰਿਵਾਰ ਵਿੱਚ ਜਾ।
ਫਿਰ ਉਹ ਲੜਕਾ ਤੇ ਉਹਦੇ ਮਾਤਾ ਪਿਤਾ ਬਹੁਤ ਪ੍ਰਸੰਨ ਹੋਏ ਤੇ ਨਾਨਕ ਜੀ ਦੇ ਚਰਨਾਂ 'ਚ ਮਸਤਕ ਰੱਖ ਕੇ ਫਿਰ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਨਾਨਕ ਜੀ ਵੀ ਵਾਪਸ ਕਰਤਾਰਪੁਰ ਸਾਹਿਬ ਆ ਗਏ। ਧੰਨਵਾਦ।